ਅਜਿਹਾ ਕੀ ਹੋ ਗਿਆ ਕਿ ਢਾਈ ਤਿੰਨ ਸਾਲ ਦੀ ਤੁਹਾਡੀ ਸਰਕਾਰ ਲੰਘੀ ਹੈ ਤੇ ਮੋਹ ਭੰਗ ਹੋ ਗਿਆ ਸਰਕਾਰ?
ਬਦਲਾਵ ਦੇ ਕਰਕੇ ਅਸੀਂ ਆਮ ਆਦਮੀ ਪਾਰਟੀ ਚੁਣੀ ਸੀਗੀ ਕਿ ਇਹ ਕੁਝ ਹਟ ਕੇ ਕੰਮ ਕਰੂਗੀ, ਪਰ ਇਹ ਤਾਂ ਉਹਨਾਂ ਦੀ ਵੀ ਮੈਂ ਕਹਿੰਦੀ ਹਾਂ ਮਾਂ ਨਿਕਲੀ। ਸਾਨੂੰ ਵੀ ਸੀਗਾ ਕਿ ਸਰਕਾਰ ਬਣੀ ਨੂੰ ਥੋੜਾ ਟਾਈਮ ਹੋਇਆ, ਕੁਝ ਚੇਂਜ ਹੋਊਗਾ, ਬਟ ਕੋਈ ਚੇਂਜ ਨਹੀਂ, ਇਹ ਚੇਂਜ ਦੂਜੇ ਪਾਸੇ ਨੂੰ ਹੋ ਗਿਆ। ਦਿੱਲੀ ਤੋਂ ਸਰਕਾਰ ਚੱਲ ਰਹੀ ਹੈ, ਮੁੱਖ ਮੰਤਰੀ ਦੇ ਇੱਕ ਡੰਮੀ ਬਣਾ ਦਿੱਤੇ ਸਾਡੇ, ਉਹਨਾਂ ਦੀ ਕੋਈ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈ, ਉਹਨਾਂ ਦਾ ਉਹ ਕੋਈ ਮਤਲਬ ਕਹਿੰਦੇ ਡਿਸੀਜਨ ਮੇਕਰ ਖੁਦ ਸੀਐਮ ਹੋਣਾ ਚਾਹੀਦਾ, ਪਰ ਉਹ ਸੀਐਮ ਨਹੀਂ, ਉਹ ਕੇਜਰੀਵਾਲ ਸਾਹਿਬ ਜਾਂ ਮਨੀਸ਼ ਸਿਸੋਦੀਆ ਦੇ ਜੋ ਵੀ ਹੈਗੇ ਨੇ ਦਿੱਲੀ ਵਾਲੇ ਨਕਾਰੇ ਹੋਏ ਲੋਕ, ਉਹ ਇੱਥੇ ਪੰਜਾਬ ਨੂੰ ਚਲਾ ਰਹੇ ਨੇ।
ਪਰ ਅਰਵਿੰਦ ਕੇਜਰੀਵਾਲ ਕਹਿੰਦੇ ਨੇ, ਮਨੀਸ਼ ਸਿਸੋਦੀਆ ਕਹਿੰਦੇ ਨੇ ਕਿ ਭਗਵੰਤ ਮਾਨ ਦੀ ਇਮਾਨਦਾਰ ਸਰਕਾਰ ਹੈ, ਲੋਕ ਇਮਾਨਦਾਰੀ ਤੇ ਵਿਸ਼ਵਾਸ ਕਰ ਰਹੇ ਨੇ।
ਹੂੰ
ਹੁਣ ਦੇਖਿਆ ਹਲਕਾ ਵੈਸਟ ਵੀ ਕਹਿੰਦੇ ਅਸੀਂ ਜਿੱਤੇ ਹਾਂ, ਇਮਾਨਦਾਰੀ ਨਾਲ ਕੰਮ ਕੀਤਾ ਤਾਂ ਹੀ ਜਿੱਤੇ ਹਾਂ।
ਹੂੰ ਜੇ ਕੰਮ ਕੀਤੇ ਸੀ ਉਹਨਾਂ ਨੇ ਲੁਧਿਆਣੇ ਦੇ ਵਿੱਚ, ਤਾਂ ਮੈਂ ਕਹਿੰਦੀ ਹਾਂ ਫਿਰ ਇੰਨਾ ਰਾਸ਼ਨ ਜਾਂ ਟਰੱਕ ਰਾਸ਼ਨ ਦੇ ਜਾਂ ਜਿਹੜੇ ਆ ਬੈਗ ਤੁਹਾਡੇ ਸਾਹਮਣੇ ਹੀ ਕਿੰਨਾ ਕੁਝ ਵੰਡਿਆ, ਐਲਸੀਡੀਆਂ, ਏਸੀ, ਪਤਾ ਨਹੀਂ ਕਿੰਨਾ ਕੁਝ ਵੰਡਿਆ। ਜੇ ਕੰਮ ਕੀਤੇ ਹੁੰਦੇ ਨਾ, ਕੰਮਾਂ ਦੇ ਆਧਾਰ ਤੇ ਉਹ ਵੋਟ ਲੈਂਦੇ ਆ। ਇਸ ਤਰੀਕੇ ਦੇ ਨਾਲ ਤਾਂ ਮੈਂ ਕਹਿੰਦੀ ਹਾਂ ਕੋਈ ਵੀ ਜਿੱਤ ਸਕਦਾ।
ਪਰ ਕਹਿੰਦੇ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਗਿਆ, ਹੁਣ ਭ੍ਰਿਸ਼ਟਾਚਾਰ ਖਤਮ ਕਰਤਾ ਸੀ।
ਲੋਕ ਕਹਿੰਦੇ ਕਹਿੰਦੇ ਜਿਹੜਾ ਕੰਮ ਦਸ ਵੀਹ ਹਜ਼ਾਰ ਚ ਹੁੰਦਾ ਸੀ, ਅੱਜ ਲੱਖ ਰੁਪਏ ਦੇ ਵਿੱਚ ਹੁੰਦਾ, ਪੰਜਾਹ ਹਜ਼ਾਰ ਚ ਹੁੰਦਾ ਹੈਗਾ, ਸਾਨੂੰ ਦੇਣਾ ਪੈਂਦਾ, ਤਾਂ ਇਹ ਕਰਪਸ਼ਨ ਵਧੀ ਹੈ ਨਾ ਕਿ ਘਟੀ। ਅੱਗੇ ਅੱਗੇ ਤੁਸੀਂ ਦੇਖਿਓ, ਛੇ ਮਹੀਨੇ ਬਾਅਦ ਦੇਖਿਓ, ਤੁਹਾਡੇ ਇਹਨਾਂ ਦੇ ਜਿਹੜੇ ਐਮਐਲਏ ਮੰਤਰੀ ਇਮਾਨਦਾਰ ਨੇ ਨਾ, ਉਹਨਾਂ ਦੇ ਸਾਰਿਆਂ ਦੀਆਂ ਸਾਰੇ ਕੱਚੇ ਚਿੱਠੇ ਪ੍ਰੂਫ ਸਾਰੇ ਤੁਹਾਡੇ ਅੱਗੇ ਹੀ ਆ ਗਏ।
ਭਗਵੰਤ ਮਾਨ ਕਹਿੰਦੇ ਕਹਿੰਦੇ ਲੋਕ ਪੰਜਾਬ ਦੇ ਸਾਡੇ ਨਾਲ ਨੇ, ਜਿਹੜੇ ਲੋਕ ਚੌਧਰਾਂ ਦੇ ਭੁੱਖੇ ਸੀ, ਅਹੁਦੇ ਭਾਲਦੇ ਸੀ, ਉਹੀ ਸਾਨੂੰ ਛੱਡ ਕੇ ਜਾ ਰਹੇ।
ਹੂੰ ਹੂੰ ਮੇਰੇ ਕੋਲੇ ਤਾਂ ਅਹੁਦਾ ਹੈਗਾ ਸੀਗਾ, ਪੰਜਾਬ ਪ੍ਰਧਾਨਗੀ ਸੀ, it's a cabinet rank. ਕਿ ਇਹ ਸਿਰਫ ਇੱਕ ਸਟੇਜ ਸਟੇਜ ਚਲਾ ਸਕਦੇ ਨੇ, ਇੱਕ ਸਟੇਟ ਨਹੀਂ ਚਲਾ ਸਕਦੇ, ਕਿਉਂਕਿ ਹੁਣ ਡੰਮੀ ਬਣ ਕੇ ਤੁਹਾਡੇ ਸਾਹਮਣੇ ਹੀ ਰਹਿ ਚੁੱਕੇ ਨੇ ਉਹ।
ਤੁਸੀਂ ਆਮ ਆਦਮੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਚੁਣਿਆ, ਆਖਰ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਹੀ ਕਿਉਂ ਚੁਣਿਆ?
ਜੇ ਜੀ ਸੀਗਾ ਕਿ ਇੱਕ ਖੇਤਰੀ ਪਾਰਟੀ ਆਪਣੇ ਪੰਜਾਬ ਦਾ ਭਲਾ ਸੋਚੂਗੀ, ਅਸੀਂ ਪੰਜਾਬ ਦੀ ਆਵਾਜ਼ ਤਾਂ ਚੱਕ ਹੀ ਰਹੇ ਹਾਂ, ਤੇ ਇਸ ਕਰਕੇ ਨਹੀਂ।
ਮੰਤਰੀ ਭਗਵੰਤ ਮਾਨ ਕਹਿੰਦੇ ਬਾਹਰੋਂ ਬੱਚੇ ਆ ਰਹੇ ਨੇ, ਇੱਥੇ ਨੌਕਰੀਆਂ ਦੇ ਰਹੇ ਹਾਂ, ਅਸੀਂ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ।
ਉਹ ਤਾਂ ਹੁਣ ਮਾਨ ਸਾਹਿਬ ਨੇ ਪਤਾ ਨਹੀਂ ਕਿਹਨੂੰ ਦਿੱਤੀਆਂ ਨੇ ਕਿਹਨੂੰ ਨਹੀਂ, ਮੈंने ਤਾਂ ਹਾਲੇ ਤੱਕ ਇਹ ਦੇਖਿਆ ਅਦਰ ਸਟੇਟਸ ਵਾਲਿਆਂ ਨੂੰ, ਦਿੱਲੀ ਵਾਲਿਆਂ ਨੂੰ ਇੱਥੇ ਲਿਆ ਕੇ ਬਿਠਾ ਰੱਖਿਆ।
ਪੰਜਾਬ ਦਾ ਯੂਥ ਜਿੰਨੀ ਤੇਜ਼ੀ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਸੀ, ਉਨੀ ਤੇਜ਼ੀ ਦੇ ਨਾਲ ਹੀ ਪੰਜਾਬ ਦੇ ਨੌਜਵਾਨਾਂ ਦਾ ਆਮ ਆਦਮੀ ਪਾਰਟੀ ਪ੍ਰਤੀ ਜਿਹੜਾ ਮੋਹ ਭੰਗ ਹੁੰਦਾ ਜਾ ਰਿਹਾ ਹੈ। ਉਹਦਾ ਵੱਡਾ ਕਾਰਨ ਕਿਹਾ ਜਾ ਰਿਹਾ ਹੈ ਕਿ ਦਿੱਲੀ ਤੋਂ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਪੰਜਾਬ ਦੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਬਿਠਾਏ ਜਾ ਰਹੇ ਨੇ। ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਆਮ ਆਦਮੀ ਪਾਰਟੀ ਮਹਿਲਾ ਵਿੰਗ ਦੇ ਸਾਬਕਾ ਪ੍ਰਧਾਨ ਪ੍ਰੀਤੀ ਮਲਹੋਤਰਾ ਨੇ, ਜੋ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਕੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਸ਼ਾਮਲ ਹੋਏ ਨੇ। ਗੱਲਬਾਤ ਕਰਦੇ ਹਾਂ ਕਿ ਆਖਰ ਅਜਿਹਾ ਕੀ ਹੋਇਆ, ਹਲੇ ਦੋ ਸਾਲ ਦੀ ਸਰਕਾਰ ਪਈ ਹੈ ਕਿ ਸਰਕਾਰ ਤੋਂ ਮੋਹ ਭੰਗ ਹੋ ਗਿਆ। ਜਿਹੜੇ ਗੱਲਾਂ ਬਦਲਾਅ ਦੀਆਂ ਕਰਦੇ ਸੀ ਉਹਨਾਂ ਤੋਂ ਮੋਹ ਭੰਗ ਹੋ ਗਿਆ, ਜਿਹੜੇ ਭ੍ਰਿਸ਼ਟਾਚਾਰ ਮੁਕਤ ਪੰਜਾਬ ਸਿਰਜਣ ਦੀ ਗੱਲ ਕਰਦੇ ਸੀ ਉਹਨਾਂ ਤੋਂ ਮੋਹ ਭੰਗ ਹੋ ਗਿਆ। ਮੈਡਮ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਅਜਿਹਾ ਕੀ ਹੋ ਗਿਆ ਕਿ ਢਾਈ ਤਿੰਨ ਸਾਲ ਦੀ ਤੁਹਾਡੀ ਸਰਕਾਰ ਲੰਘੀ ਹੈ ਤੇ ਮੋਹ ਭੰਗ ਹੋ ਗਿਆ ਸਰਕਾਰ ਤੋਂ?
ਬਿਲਕੁਲ, ਐਕਚੁਅਲੀ ਨਾ ਅਸੀਂ ਇਸ ਤਰੀਕੇ ਦਾ ਬਦਲਾਵ ਦੇਖਿਆ ਨਹੀਂ ਸੀਗਾ, ਸੋਚਿਆ ਨਹੀਂ ਸੀਗਾ ਕਿ ਆਹ ਬਦਲਾਵ ਆਊਗਾ। ਲੋਕ ਦੂਜੀਆਂ ਪਾਰਟੀਆਂ ਤੋਂ ਦੁਖੀ ਹੋ ਕੇ ਉਹ ਚਾਹੁੰਦੇ ਸੀਗੇ ਕਿ ਇੱਕ ਨਵੀਂ ਸਰਕਾਰ ਬਣਾਈਏ ਜਿਹੜਾ ਕਿ ਇਮਾਨਦਾਰ ਸਰਕਾਰ ਹੋਵੇ। ਮੈਂ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਾਰਟੀ ਜੁਆਇਨ ਕੀਤੀ ਸੀ, ਆਮ ਆਦਮੀ ਪਾਰਟੀ। ਮੈਂ ਤਾਂ ਕਰਕੇ ਜੁਆਇਨ ਕੀਤੀ ਸੀ, ਇੱਕ ਇਮਾਨਦਾਰ ਹੈ, ਸਾਡੇ ਯੂਥ ਦੇ ਲਈ ਕੰਮ ਕਰੂਗੀ, ਯੂਥ ਨੂੰ ਰੋਜ਼ਗਾਰ ਦਊਗੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਾਂਗਰਸ ਸਰਕਾਰ ਦੇ ਕੈਪਟਨ ਸਾਹਿਬ ਸੀਗੇ, ਗੁਟਕਾ ਸਾਹਿਬ ਦੀ ਸਹੁੰ ਚੱਕੀ ਸੀ ਉਹਨਾਂ ਨੇ ਯੂਥ ਲਈ ਕੰਮ ਕਰਨ ਲਈ, ਬਟ ਉਹਨਾਂ ਨੇ ਨਹੀਂ ਕੀਤੇ। ਤੇ ਮੈਨੂੰ ਸੀਗਾ ਕਿ ਬਦਲਾਵ ਲਿਆਈਏ ਅਸੀਂ, ਇਹ ਇਸ ਪਾਰਟੀ ਲਈ ਕੰਮ ਕੀਤੇ, ਬਹੁਤ ਮਿਹਨਤ ਕੀਤੀ। ਮਿਹਨਤ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਚਲੋ ਅਸੀਂ ਜਿਹੜਾ ਪਾਰਟੀ ਹਾਈ ਕਮਾਂਡ ਦੇ ਨੋਟਿਸ ਦੇ ਵਿੱਚ ਚੀਜ਼ਾਂ ਸਟਾਰਟਿੰਗ ਤੋਂ ਹੀ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ ਕਿ ਦੇਖੋ ਜਿਹੜੇ ਸਾਡੇ ਵਰਕਰ ਨੇ ਅਣਗੌਲੇ ਕੀਤੇ ਜਾ ਰਹੇ ਨੇ, ਜਿਨ੍ਹਾਂ ਨੇ ਪਾਰਟੀ ਲਿਆਂਦੀ ਹੈ ਮਿਹਨਤ ਦੇ ਨਾਲ, ਉਹਨਾਂ ਨੂੰ ਵੀ ਅਣਗੌਲਿਆ ਕੀਤਾ ਜਾ ਰਿਹਾ। ਤੇ ਪਰ ਪਾਰਟੀ ਹਾਈ ਕਮਾਂਡ ਦੇ ਇਹੀ ਹਮੇਸ਼ਾ ਇਹ ਹੁੰਦਾ ਸੀਗਾ ਕਿ ਹਾਂ ਨਹੀਂ ਅੱਛਾ ਹੋਗਾ, ਬੜੀਆ ਹੋਗਾ, ਅਭੀ ਅਭੀ ਸਰਕਾਰ ਬਣੀ ਹੈ। ਚਲੋ ਸਾਨੂੰ ਵੀ ਸੀਗਾ ਕਿ ਸਰਕਾਰ ਬਣੀ ਨੂੰ ਥੋੜਾ ਟਾਈਮ ਹੋਇਆ, ਕੋਈ ਚੇਂਜ ਹੋਊਗਾ, ਬਟ ਕੋਈ ਚੇਂਜ ਨਹੀਂ, ਇਹ ਚੇਂਜ ਦੂਜੇ ਪਾਸੇ ਨੂੰ ਹੋ ਗਿਆ, ਇਹ ਬਦਲਾਵ ਦੂਜੇ ਪਾਸੇ ਨੂੰ, ਕਿਉਂਕਿ ਦੇਖਿਆ ਸੀ ਦਿੱਲੀ ਤੋਂ ਹੀ ਸਾਰਾ ਕੁਝ ਸਟਾਰਟ ਹੋ ਗਿਆ ਹੈ ਨਾ।
ਹੂੰ
ਦਿੱਲੀ ਦੀਆਂ ਕਮਾਂਡਸ ਆਣੀਆਂ ਸ਼ੁਰੂ ਸਾਨੂੰ ਹੋ ਗਿਆ ਕਿ ਆ ਯਹਾਂ ਪੇ ਜਾਣਾ ਹੈ, ਗੁਜਰਾਤ ਜਾਓ, ਮੱਧ ਪ੍ਰਦੇਸ਼। ਪੰਜਾਬੀਆਂ ਨੂੰ ਤਾਂ ਇੱਕ ਜਿਵੇਂ ਦਿਹਾੜੀਆ ਸਮਝ ਲਿਆ ਸੀ ਇਹਨਾਂ ਨੇ, ਇਹਨਾਂ ਲੋਕਾਂ ਨੇ। ਜਿਹੜੇ ਚਾਪਲੂਸ ਸੀਗੇ ਉਹ ਅੱਗੇ ਆ ਰਹੇ ਸੀਗੇ, ਜਿਹੜੇ ਮਿਹਨਤੀ ਸੀ ਵਿਚਾਰੇ ਉਹ ਪਿੱਛੇ ਜਾ ਰਹੇ ਸੀ, ਉਹ ਘਰ 'ਚ ਬੈਠਣ ਲਈ ਮਜਬੂਰ ਹੋ ਗਏ ਸੀਗੇ। ਇਹ ਇਹਨਾਂ ਦਾ ਬਦਲਾਵ ਸੀਗਾ, ਤਾਂ ਕਰਕੇ ਫਿਰ ਸਾਨੂੰ ਮੈਂ ਇਹ ਪਾਰਟੀ ਛੱਡੀ ਹੈ। ਰੌਲਾ ਪਾਇਆ ਪਾਰਟੀ ਹਾਈ ਕਮਾਂਡ ਦੇ, ਹਰ ਕਿਸੇ ਦੇ, ਪੰਜਾਬ ਦੇ ਐਮਐਲਏ ਦੇ ਨੋਟਿਸ ਲਿਆਂਦਾ, ਭਗਵੰਤ ਮਾਨ ਜੀ ਦੇ ਨੋਟਿਸ ਲਿਆਂਦਾ, ਦਿੱਲੀ ਵਾਲਿਆਂ ਦੇ ਨੋਟਿਸ ਲਿਆਂਦਾ। ਪਾਠਕ ਸਾਹਿਬ ਦੇਖਦੇ ਸੀ, ਸੰਗਠਨ ਮੰਤਰੀ ਸੀ ਸਾਡੇ ਪਾਠਕ ਸੰਦੀਪ ਪਾਠਕ ਜੀ, ਤਾਂ ਉਹਨਾਂ ਦੇ ਨੋਟਿਸ ਕਾਫੀ ਵਾਰੀ ਲਿਆਂਦਾ ਮੈਂ ਕਿ ਸਰ ਧਿਆਨ ਦਿਓ ਪਾਰਟੀ ਵੱਲ, ਬਹੁਤ ਜਿਵੇਂ ਛੇਤੀ ਆਈ ਹੈ ਪਾਰਟੀ, ਬਹੁਤ ਛੇਤੀ ਚਲੀ ਜਾਊਗੀ ਇਹ ਆਪਣੀ। ਤਾਂ ਉਹਨਾਂ ਨੇ ਤੁਹਾਨੂੰ ਉਹ ਤਾਂ ਵਿਚਾਰੇ ਮੈਨੂੰ ਲੱਗਦਾ ਸੰਦੀਪ ਪਾਠਕ ਜੀ ਨੂੰ ਵੀ ਹੁਣ ਸਾਈਡ ਲਾਈਨ ਹੀ ਕੀਤਾ ਹੋਇਆ ਹੈਗਾ। ਤੇ ਇਹ ਚੀਜ਼ਾਂ ਹੋ ਰਹੀਆਂ ਨੇ, ਦਿੱਲੀ ਤੋਂ ਸਰਕਾਰ ਚੱਲ ਰਹੀ ਹੈ, ਮੁੱਖ ਮੰਤਰੀ ਦੇ ਇੱਕ ਡੰਮੀ ਬਣਾ ਦਿੱਤੇ ਸਾਡੇ, ਉਹਨਾਂ ਦੀ ਕੋਈ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈ, ਉਹਨਾਂ ਦਾ ਉਹ ਕੋਈ ਮਤਲਬ ਕਹਿੰਦੇ ਡਿਸੀਜਨ ਮੇਕਰ ਖੁਦ ਸੀਐਮ ਹੋਣਾ ਚਾਹੀਦਾ, ਪਰ ਉਹ ਸੀਐਮ ਨਹੀਂ, ਉਹ ਕੇਜਰੀਵਾਲ ਸਾਹਿਬ ਜਾਂ ਮਨੀਸ਼ ਸਿਸੋਦੀਆ ਦੇ ਜੋ ਵੀ ਹੈਗੇ ਨੇ ਦਿੱਲੀ ਵਾਲੇ ਨਕਾਰੇ ਹੋਏ ਲੋਕ, ਉਹ ਇੱਥੇ ਪੰਜਾਬ ਨੂੰ ਚਲਾ ਰਹੇ ਨੇ।
ਪਰ ਅਰਵਿੰਦ ਕੇਜਰੀਵਾਲ ਕਹਿੰਦੇ ਨੇ, ਮਨੀਸ਼ ਸਿਸੋਦੀਆ ਕਹਿੰਦੇ ਨੇ ਕਿ ਭਗਵੰਤ ਮਾਨ ਦੀ ਇਮਾਨਦਾਰ ਸਰਕਾਰ ਹੈ, ਲੋਕ ਇਮਾਨਦਾਰੀ ਤੇ ਵਿਸ਼ਵਾਸ ਕਰ ਰਹੇ ਨੇ। ਹੁਣ ਦੇਖਿਆ ਹਲਕਾ ਵੈਸਟ ਵੀ ਕਹਿੰਦੇ ਅਸੀਂ ਜਿੱਤੇ ਹਾਂ, ਇਮਾਨਦਾਰੀ ਨਾਲ ਕੰਮ ਕੀਤਾ ਤਾਂ ਹੀ ਜਿੱਤੇ ਹਾਂ ਨਾ।
ਅੱਛਾ, ਜੇ ਕੰਮ ਕੀਤੇ ਸੀ ਉਹਨਾਂ ਨੇ ਲੁਧਿਆਣੇ ਦੇ ਵਿੱਚ, ਤਾਂ ਮੈਂ ਕਹਿੰਦੀ ਹਾਂ ਫਿਰ ਇੰਨਾ ਰਾਸ਼ਨ ਜਾਂ ਟਰੱਕ ਰਾਸ਼ਨ ਦੇ ਜਾਂ ਜਿਹੜੇ ਆ ਬੈਗ ਤੁਹਾਡੇ ਸਾਹਮਣੇ ਹੀ ਕਿੰਨਾ ਕੁਝ ਵੰਡਿਆ, ਐਲਸੀਡੀਆਂ, ਏਸੀ, ਪਤਾ ਨਹੀਂ ਕਿੰਨਾ ਕੁਝ ਵੰਡਿਆ। ਜੇ ਕੰਮ ਕੀਤੇ ਹੁੰਦੇ ਨਾ, ਕੰਮਾਂ ਦੇ ਆਧਾਰ ਤੇ ਉਹ ਵੋਟ ਲੈਂਦੇ ਆ। ਇਸ ਤਰੀਕੇ ਦੇ ਨਾਲ ਤਾਂ ਮੈਂ ਕਹਿੰਦੀ ਹਾਂ ਕੋਈ ਵੀ ਜਿੱਤ ਸਕਦਾ। ਮੌਜੂਦਾ ਸਰਕਾਰ ਦੀ ਸੀ ਤਾਂ ਜਾਂ ਤਾਂ ਫਿਰ ਪਾਰ ਕਰਦੇ ਉਹ ਸੱਠ ਸੱਤਰ ਹਜ਼ਾਰ ਨੂੰ ਹੈ, ਜਿਹੜੀ ਅੱਜ ਮੈਂ ਕਹਿੰਦੀ ਹਾਂ ਵੀਹ ਹਜ਼ਾਰ ਤੱਕ ਵੀ ਸੀਮਤ ਮਸਾਂ ਹੀ ਰਹੀ ਹੈ, ਉਹ ਵੀ ਕਿਸ ਕਰਕੇ?
ਹੂੰ
ਜਿਹੜੀਆਂ ਉਹਨਾਂ ਨੇ ਚੀਜ਼ਾਂ ਵੰਡੀਆਂ ਨੇ। ਇਹ ਤੁਹਾਡੇ ਸਾਹਮਣੇ, ਮੀਡੀਆ ਵਾਲਿਓ, ਤੁਹਾਨੂੰ ਸਾਰਾ ਕੁਝ ਪਤਾ ਹੈ, ਤੁਹਾਡੇ ਸਾਹਮਣੇ ਹੀ ਸੀ ਸਾਰਾ ਕੁਝ।
ਪਰ ਕਹਿੰਦੇ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਗਿਆ, ਹੁਣ ਭ੍ਰਿਸ਼ਟਾਚਾਰ ਖਤਮ ਕਰਤਾ ਸੀ।
<laughs> ਮੈਂ ਤਾਂ ਸੋਚ ਰਹੀ ਹਾਂ ਕਿ ਵੱਧ ਗਿਆ ਕਿੰਨਾ, ਕਰਪਸ਼ਨ ਕਿੰਨੀ ਵੱਧ ਗਈ ਹੈ ਆਪਣੇ ਪੰਜਾਬ ਦੇ ਵਿੱਚ। ਮੈਂ ਜਿਹੜਾ ਕੰਮ ਲੋਕ ਖੁਦ ਕਹਿ ਰਹੇ ਨੇ ਸਾਨੂੰ, ਲੋਕ ਕਹਿੰਦੇ ਕਹਿੰਦੇ ਜਿਹੜਾ ਕੰਮ ਦਸ ਵੀਹ ਹਜ਼ਾਰ ਚ ਹੁੰਦਾ ਸੀ, ਅੱਜ ਲੱਖ ਰੁਪਏ ਦੇ ਵਿੱਚ ਹੁੰਦਾ ਹੈ, ਪੰਜਾਹ ਹਜ਼ਾਰ ਚ ਹੁੰਦਾ ਹੈਗਾ, ਸਾਨੂੰ ਦੇਣਾ ਪੈਂਦਾ। ਤਾਂ ਇਹ ਕਰਪਸ਼ਨ ਵਧੀ ਹੈ, ਨਾ ਕਿ ਘਟੀ ਹੈ।
ਪਰ ਉਹ ਕਹਿੰਦੇ ਸਾਡੇ ਬਾਨਵੇਂ ਤਰਾਨਵੇਂ ਜਿਹੜੇ ਇਮਾਨਦਾਰ ਵਿਧਾਇਕ ਨੇ, ਇਮਾਨਦਾਰ ਮੰਤਰੀ, ਇਮਾਨਦਾਰ ਲੋਕਾਂ ਦੀ ਟੋਲੀ ਹੈ।
ਤੁਹਾਡੇ ਸਾਹਮਣੇ ਹੀ ਹੁਣ ਇਮਾਨਦਾਰਾਂ ਦੀਆਂ ਆ ਰਹੀਆਂ ਨੇ ਨਾ ਚੀਜ਼ਾਂ, ਕਦੇ ਕਿਸੇ ਦਾ ਇਮਾਨਦਾਰੀ ਦੇ ਉਹ ਅੱਗੇ ਆ ਰਹੇ ਨੇ ਕਾਰਨਾਮੇ, ਕਦੇ ਕੋਈ ਵੀ ਇਮਾਨਦਾਰ ਵਿਚਾਰਾ ਅੱਗੇ ਆ ਜਾਂਦਾ ਹੈਗਾ। ਇਹ ਤੁਹਾਡੇ ਸਾਹਮਣੇ ਹੀ ਹੈ। ਅੱਗੇ ਅੱਗੇ ਤੁਸੀਂ ਦੇਖਿਓ, ਛੇ ਮਹੀਨੇ ਬਾਅਦ ਦੇਖਿਓ, ਤੁਹਾਡੇ ਇਹਨਾਂ ਦੇ ਜਿਹੜੇ ਐਮਐਲਏ ਮੰਤਰੀ ਇਮਾਨਦਾਰ ਨੇ ਨਾ, ਉਹਨਾਂ ਦੇ ਸਾਰਿਆਂ ਦੀਆਂ ਸਾਰੇ ਕੱਚੇ ਚਿੱਠੇ ਪ੍ਰੂਫ ਸਾਰੇ ਤੁਹਾਡੇ ਅੱਗੇ ਹੀ ਆਣਗੇ, ਇਹ ਤੁਸੀਂ ਦੇਖਦੇ ਹੋ।
ਹੂੰ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਸਰਕਾਰ ਦਾ, ਕਿੰਨਾ ਕਾਮਯਾਬ ਦੇਖਦੇ ਹੋ?
ਜੀ ਬਿਲਕੁਲ ਕੋਈ ਕਾਮਯਾਬ ਨਹੀਂ ਹੈਗਾ। ਦੇਖੋ, ਇਹ ਇੱਕ ਗੇਮ ਹੈ, ਡਰਾਮਾ ਹੈ। ਮੈਂ ਸੋਚਦੀ ਹਾਂ ਕਿ ਇਹ ਵਿਚਾਰੇ ਜਿਹੜੇ ਅੱਗੇ ਕੀਤੇ ਹੋਏ ਨੇ ਨਾ, ਅੱਜ ਸਰਪੰਚ ਜਿਹੜੇ ਪਿੰਡਾਂ ਦੇ ਸਰਪੰਚ ਨੇ ਰੋ ਰਹੇ ਨੇ, ਅਗਲਿਆਂ ਨੂੰ ਦੀਆਂ ਦੁਸ਼ਮਣੀਆਂ ਪਵਾਤੀਆਂ ਲੋਕਾਂ ਦੇ ਨਾਲ ਹੈ। ਲੋਕ ਇੰਨਾ ਕੁ ਡਰੇ ਹੋਏ ਨੇ ਕਿ ਸਾਨੂੰ ਕੱਲ ਨੂੰ ਕੀ ਕਹਿੰਦੇ ਨੇ ਕੋਈ ਕੁਛ ਨਾ ਕਰ ਜਾਵੇ। ਇਹ ਇੱਕ ਡਰਾਮਾ ਹੋ ਰਿਹਾ, ਹੋਰ ਕੁਛ ਨਹੀਂ ਹੈਗਾ। ਇੰਜ ਨਸ਼ੇ ਨਹੀਂ ਖਤਮ ਹੁੰਦੇ ਹੁੰਦੇ, ਜਿਵੇਂ ਇਹ ਕਹਿੰਦੇ ਨੇ ਕਿ ਨਸ਼ੇ ਛੇਤੀ ਇਹ ਖਤਮ ਕਰ ਦੇਣਗੇ, ਐਵੇਂ ਨਸ਼ੇ ਨਹੀਂ ਖਤਮ ਹੋਣ ਲੱਗੇ।
ਪਰ ਭਗਵੰਤ ਮਾਨ ਕਹਿੰਦੇ ਕਹਿੰਦੇ ਲੋਕ ਪੰਜਾਬ ਦੇ ਸਾਡੇ ਨਾਲ ਨੇ, ਜਿਹੜੇ ਲੋਕ ਚੌਧਰਾਂ ਦੇ ਭੁੱਖੇ ਸੀ, ਅਹੁਦੇ ਭਾਲਦੇ ਸੀ, ਉਹੀ ਸਾਨੂੰ ਛੱਡ ਕੇ ਜਾ ਰਹੇ ਨੇ।
ਹੂੰ ਹੂੰ ਅੱਛਾ, ਮੇਰੇ ਕੋਲੇ ਤਾਂ ਅਹੁਦਾ ਹੈਗਾ ਸੀਗਾ, ਪੰਜਾਬ ਪ੍ਰਧਾਨਗੀ ਸੀ, it's a cabinet rank, Punjab ਪ੍ਰਧਾਨਗੀ।
ਹੂੰ
ਮੈਂ ਤਾਂ ਆਪਣੇ ਅਹੁਦੇ ਨੂੰ ਖੁਦ ਛੱਡਿਆ। ਮੇਰੇ ਤਾਂ ਆ ਵੀ ਆ ਰਹੀ ਸੀਗੀ, ਆਪਣੀ ਚੇਅਰਮੈਨੀ ਵੀ ਆ ਰਹੀ ਸੀਗੀ, ਮੈਂ ਮੈਂ ਤਾਂ ਉਸਦੀ ਪਰਵਾਹ ਨਹੀਂ ਕੀਤੀ। ਸਾਨੂੰ ਤਾਂ ਇਹ ਜਿਹੀ ਇਹਦੀ ਲੋੜ ਹੀ ਨਹੀਂ ਸੀ। ਅਸੀਂ ਤਾਂ ਪੰਜਾਬ ਦੇ ਵਿੱਚ ਕਿਉਂ ਲੈ ਕੇ ਆਏ ਸੀ? ਕਿਉਂਕਿ ਪੰਜਾਬ ਦੇ ਵਿੱਚ ਅਸੀਂ ਬਹੁਤ ਬਦਲਾਵ ਚਾਹੁੰਦੇ ਸੀਗੇ। ਅਸੀਂ ਦੂਜੀਆਂ ਸਰਕਾਰਾਂ ਤੋਂ ਦੁਖੀ ਸੀਗੇ, ਤਾਂ ਇਹ ਬਦਲਾਵ ਦੇ ਕਰਕੇ ਅਸੀਂ ਆਮ ਆਦਮੀ ਪਾਰਟੀ ਚੁਣੀ ਸੀਗੀ ਕਿ ਇਹ ਕੁਝ ਹਟ ਕੇ ਕੰਮ ਕਰੂਗੀ। ਪਰ ਇਹ ਤਾਂ ਉਹਨਾਂ ਦੀ ਵੀ ਮੈਂ ਕਹਿੰਦੀ ਹਾਂ ਮਾਂ ਨਿਕਲੀ, ਜਿਹੜੀ ਆਮ ਆਦਮੀ ਪਾਰਟੀ ਹੈ। ਸੀਐਮ ਸਾਹਿਬ ਤਾਂ ਬਹੁਤ ਕੁਝ ਬੋਲਦੇ ਨੇ, ਸੀਐਮ ਸਾਹਿਬ ਤਾਂ ਕਹਿੰਦੇ ਨੇ ਸਾਡੇ ਪੰਜਾਬੀਆਂ ਨੂੰ ਤਜਰਬਾ ਵੀ ਨਹੀਂ ਹੈਗਾ ਹੈ ਨਾ ਸਟੇਟ ਚਲਾਉਣ ਦਾ। ਅਸੀਂ ਤਾਂ ਇਹ ਕਹਿੰਦੇ ਆ, ਅਸੀਂ ਸੀਐਮ ਚੁਣਿਆ ਸੀ, ਸੀਐਮ ਭਗਵੰਤ ਮਾਨ, ਇਹਨੂੰ ਜਦੋਂ ਸੀਐਮ ਨਹੀਂ ਬਣਾ ਰਹੇ ਸੀਗੇ ਕੇਜਰੀਵਾਲ ਸਾਹਿਬ, ਤਾਂ ਅਸੀਂ ਸਾਰਿਆਂ ਨੇ ਕਿਹਾ ਸੀ ਮੁੱਖ ਮੰਤਰੀ ਕਿ ਤੁਹਾਨੂੰ ਹੀ ਬਣਾਇਆ ਜਾਊਗਾ। ਭਗਵੰਤ ਮਾਨ ਜੀ ਲੋਕ ਮਿਲਣੀਆਂ ਕਰਨੀਆਂ ਸ਼ੁਰੂ ਕੀਤੀਆਂ ਸੀ ਜਦੋਂ ਇਹਨਾਂ ਨੇ ਸੰਗਰੂਰ ਦੇ ਵਿੱਚ। ਅਸੀਂ ਜੇ ਤਜਰਬਾ ਤਾਂ ਲੋਕ ਕੇਜਰੀਵਾਲ ਸਾਹਿਬ ਕਹਿੰਦੇ ਸੀ ਭਗਵੰਤ ਮਾਨ ਨੂੰ ਵੀ ਨਹੀਂ ਹੈਗਾ, ਉਹ ਵੀ ਇੱਕ ਨੋਟੰਕੀ ਕਰ ਸਕਦੇ ਨੇ, ਚੁਟਕਲੇ ਸੁਣਾ ਸਕਦੇ, ਪਰ ਮੈਂ ਸੋਚਦੀ ਹਾਂ ਕਿ ਹੁਣ ਬਿਲਕੁਲ ਸਹੀ ਹੀ ਕਹਿੰਦੇ ਹੋਏ ਸੀਗੇ ਕਿ ਇਹ ਸਿਰਫ ਇੱਕ ਸਟੇਜ ਸਟੇਜ ਚਲਾ ਸਕਦੇ ਨੇ, ਇੱਕ ਸਟੇਟ ਨਹੀਂ ਚਲਾ ਸਕਦੇ, ਕਿਉਂਕਿ ਹੁਣ ਡੰਮੀ ਬਣ ਕੇ ਤੁਹਾਡੇ ਸਾਹਮਣੇ ਹੀ ਰਹਿ ਚੁੱਕੇ ਨੇ ਉਹ।
ਹੂੰ ਹੂੰ
ਜੇ ਉਹ ਸੀਐਮ ਵਧੀਆ ਤਰੀਕੇ ਦੇ ਸੀਐਮ ਬਣਨਾ ਹੁੰਦਾ ਉਹਨਾਂ ਨੇ ਬਣ ਮਤਲਬ ਸਿੱਧ ਕਰਦੇ ਆਪਣੇ ਆਪ ਨੂੰ, ਤਾਂ ਇਹਨਾਂ ਦੇ ਥੱਲੇ ਨਾ ਦੱਬ ਕੇ ਰਹਿੰਦੇ। ਇੱਕ ਸਟੇਟ ਚਲਾ ਰਹੇ ਨੇ ਪੰਜਾਬ ਦੀ, ਇਹਨਾਂ ਨੂੰ ਕਹਿੰਦੇ ਕਿ ਤੁਸੀਂ ਦਿੱਲੀ ਤੱਕ ਸੀਮਤ ਰਹੋ, ਮੈਂ ਆਪਣਾ ਪੰਜਾਬ ਖੁਦ ਚਲਾ ਸਕਦਾ, ਤਾਂ ਅਸੀਂ ਸਾਰੇ ਉਹਦੀ ਰਿਸਪੈਕਟ ਕਰਦੇ।
ਤੁਸੀਂ ਤਾਂ ਤਾਂ ਨਹੀਂ ਪਾਰਟੀ ਛੱਡ ਕੇ ਸੋਚਿਆ ਹੋਵੇ ਕਿਤੇ ਮੈਂ ਸੰਗਠਨ ਚਲਾਈ ਜਾਂਦੇ ਆ, ਟਾਈਮ ਬਰਬਾਦ ਕਰੀ ਜਾਂਦੇ ਆ, ਸਰਕਾਰ ਦੇ ਵਿੱਚ ਕੋਈ ਚੰਗਾ ਮਲਾਈਦਾਰ ਅਹੁਦਾ ਮਿਲ ਜਾਵੇ?
ਮੈਂ ਤੁਹਾਨੂੰ ਉਹੀ ਦੱਸਿਆ ਨਾ, ਮੇਰੀ ਤਾਂ ਚੇਅਰਮੈਨੀ ਵੀ ਆ ਰਹੀ ਸੀ, ਮੈंने ਤਾਂ ਇਹਦੀ ਵੀ ਪਰਵਾਹ ਨਹੀਂ ਕੀਤੀ। ਆ ਸਾਡੇ ਤੋਂ ਵਰਕਰਾਂ ਦੇ ਦੁੱਖ ਨਹੀਂ ਦੇਖੇ ਗਏ। ਜਿਹੜੇ ਵਰਕਰ ਆ ਕੇ ਸਾਡੇ ਕੋਲੇ ਰੋਂਦੇ ਸੀਗੇ ਨਾ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਦਰੀਆਂ ਵਿਛਾਈਆਂ, ਅਸੀਂ ਝੰਡੇ ਚੱਕੇ ਹੈ, ਤੇ ਉਹ ਮਜਬੂਰ ਹੋ ਕੇ ਘਰੇ ਬੈਠਣ ਲਈ ਮਜਬੂਰ ਹੋ ਗਏ ਸੀਗੇ। ਜਿਹੜੇ ਚਾਪਲੂਸ ਬੰਦੇ ਸੀ ਉਹ ਅੱਗੇ ਆ ਗਏ ਸੀਗੇ। ਅਸੀਂ ਉਹ ਚੀਜ਼ਾਂ ਚਾਪਲੂਸੀਆਂ ਨਹੀਂ ਕਰ ਸਕੇ ਅਸੀਂ ਇਹਨਾਂ ਦੀਆਂ। ਅਸੀਂ ਇਹਨਾਂ ਨੂੰ ਸੱਚ ਹਮੇਸ਼ਾ ਦੱਸਦੇ ਰਹੇ ਹਾਂ ਕਿ ਹਾਂ ਗਰਾਊਂਡ ਲੈਵਲ ਤੇ ਆ ਹੋ ਰਿਹਾ, ਗਰਾਊਂਡ ਲੈਵਲ ਤੇ ਤੁਹਾਡੀ ਸਿਚੁਏਸ਼ਨ ਇਹ ਹੈ। ਤਾਂ ਇਹ ਕਹਿੰਦੇ ਸੀ ਨਹੀਂ ਨਹੀਂ, ਜਨਤਾ ਤਾਂ ਸਾਡੇ ਤੋਂ ਬਹੁਤ ਖੁਸ਼ ਹੈ, ਪਰ ਜਿਹੜੇ ਤੁਸੀਂ ਉਹ ਸਾਰੇ ਵਲੰਟੀਅਰ ਉਹ ਦੁਖੀ ਨੇ। ਮੈਂ ਪਰ ਇਹ ਚੀਜ਼ਾਂ ਨਹੀਂ, ਜਨਤਾ ਵੀ ਅੱਜ ਦੁਖੀ ਹੈ, ਠੀਕ ਹੈ। ਛੇ ਮਹੀਨੇ ਬਾਅਦ ਅਗਲੇ ਆਪੇ ਦੱਸਣਗੇ ਕਿ ਕੀ ਇਹਨਾਂ ਨੂੰ ਲੋਕ ਪਸੰਦ ਕਰਦੇ ਨੇ। ਮੈਂ ਕਹਿੰਦੀ ਹਾਂ ਹੁਣੇ ਤਾਂ ਵਿਰੋਧ ਹੋਣਾ ਤਾਂ ਹੁਣੇ ਹੀ ਸ਼ੁਰੂ ਹੋ ਗਏ, ਪਿੰਡਾਂ ਦੇ ਵਿੱਚ ਲੋਕ ਵੜਨ ਨਹੀਂ ਦੇ ਰਹੇ ਇਹਨਾਂ ਦਾ। ਦੇਖਿਓ ਤੁਸੀਂ ਅੱਗੇ ਅੱਗੇ ਛੇ ਮਹੀਨਿਆਂ ਬਾਅਦ ਕਿੰਨਾ ਬੁਰਾ ਹਾਲ ਹੋਣਾ।
ਤੁਸੀਂ ਆਮ ਆਦਮੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਚੁਣਿਆ, ਆਖਰ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਹੀ ਕਿਉਂ ਚੁਣਿਆ?
ਜੀ ਦੇਖੋ, ਮੈਂ ਮੈਂ ਇਹ ਨਹੀਂ ਕਿ ਮੈਂ ਮੈਨੂੰ ਹੋਰ ਦੂਜੀਆਂ ਪਾਰਟੀਆਂ ਤੋਂ ਵੀ ਆਫਰਸ ਆਈਆਂ ਸੀਗੀਆਂ, ਮੈਂ ਪਰ ਸ਼੍ਰੋਮਣੀ ਅਕਾਲੀ ਦਲ ਤਾਂ ਚੁਣਿਆ ਕਿ ਇੱਕ ਪੰਜਾਬ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਹੈ ਤੇ ਖੇਤਰੀ ਪਾਰਟੀ ਆਉਣ ਕਰਕੇ ਆਪਣੇ ਪੰਜਾਬ ਦਾ ਭਲਾ ਸੋਚੂਗੀ। ਆਪਣੇ ਸਵਰਗੀ ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਨੇ ਬਹੁਤ ਕੰਮ ਕੀਤੇ ਨੇ ਪੰਜਾਬ ਦੇ ਲਈ, ਜਿਹੜੀਆਂ ਉਹਨਾਂ ਨੇ ਯੂਨੀਵਰਸਿਟੀਆਂ ਲਿਆਂਦੀਆਂ ਨੇ ਜਾਂ ਹੋਰ ਵੀ ਬਹੁਤ ਸ਼ਗਨ ਸਕੀਮਾਂ ਜਾਂ ਕੁਝ ਵੀ, ਉਹਨਾਂ ਦੇ ਰਾਜ 'ਚ ਬਹੁਤ ਵਧੀਆ ਕੰਮ ਹੋਏ ਨੇ। ਤਾਂ ਕਰਕੇ ਫਿਰ ਮੈਨੂੰ ਇਹ ਇਹ ਸੀਗਾ ਕਿ ਇੱਕ ਖੇਤਰੀ ਪਾਰਟੀ ਆਪਣੇ ਪੰਜਾਬ ਦਾ ਭਲਾ ਸੋਚੂਗੀ, ਅਸੀਂ ਪੰਜਾਬ ਦੀ ਆਵਾਜ਼ ਤਾਂ ਚੱਕ ਹੀ ਰਹੇ ਹਾਂ, ਤੇ ਇਸ ਕਰਕੇ ਮੈਨੂੰ
ਪਰ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਆ, ਉਹ ਕਹਿੰਦੇ ਦੇਣ ਹੀ ਸ਼੍ਰੋਮਣੀ ਅਕਾਲੀ ਦਲ ਦੀ ਆ, ਵਿਕਰਮ ਮਜੀਠੀਆ ਜੇਲ੍ਹ 'ਚ ਬੈਠੇ ਨੇ।
ਦੇਖੋ ਅਕਾਲ ਆਪਣੇ ਸਤਾਰਾਂ ਦੇ ਵਿੱਚ ਰਹੀ ਸੀਗੀ ਕਾਂਗਰਸ ਦੀ ਸਰਕਾਰ, ਉਸ ਤੋਂ ਬਾਅਦ ਤਿੰਨ ਸਾਢੇ ਤਿੰਨ ਸਾਲ ਇਹਨਾਂ ਦੀ ਸਰਕਾਰ ਨੂੰ ਹੋ ਗਏ। ਜੇ ਆ ਹੁਣ ਹੁਣ ਜ਼ਰੂਰ ਡਰਾਮਾ ਰਚਤਾ ਇਹਨਾਂ ਨੇ। ਐ ਪਹਿਲਾਂ ਪਹਿਲਾਂ ਕਿਉਂ ਨਹੀਂ ਇਹਨਾਂ ਨੇ ਐਕਸ਼ਨ ਲਿਆ, ਜਾਂ ਕਾਂਗਰਸ ਸਰਕਾਰ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਸੀਗਾ ਜੇ ਇਹ ਮਜੀਠੀਆ ਚਿੱਟੇ ਦਾ ਉਹ ਸੀਗਾ।
ਪਰ ਚੰਨੀ ਕਹਿੰਦੇ ਪਰਚਾ ਤਾਂ ਅਸੀਂ ਦਿੱਤਾ।
ਤੇ ਫਿਰ ਕਾਰਵਾਈ ਵੀ ਕਰਨੀ ਸੀਗੀ, ਕਾਰਵਾਈ ਪਰਚੇ ਦੇ ਨਾਲ ਕਾਰਵਾਈ ਵੀ ਕਰਦੇ ਨਾ ਉਹਦੇ ਤੇ, ਜਾਂ ਉਹਨੂੰ ਅੰਦਰ ਬਿਠਾਉਂਦੇ ਚੰਗੇ ਤਰੀਕੇ ਦੇ ਨਾਲ, ਹੈਨਾ। ਤੇ ਜੇ ਇਹਨਾਂ ਦੇ ਕੋਲੇ ਕੋਈ ਪ੍ਰੂਫ ਨਹੀਂ ਸੀਗੇ ਤਾਂ ਹੀ ਉਹ ਅਗਲਾ ਬਾਇੱਜ਼ਤ ਹੋਇਆ, ਜ਼ਮਾਨਤਾਂ ਮਿਲਦੀਆਂ ਰਹੀਆਂ ਅਗਲੇ ਨੂੰ। ਤੇ ਆ ਸਾਢੇ ਤਿੰਨ ਸਾਲ ਦੀ ਸਰਕਾਰ ਇਹਨਾਂ ਨੇ ਬਤਾਤੀ ਆਮ ਆਦਮੀ ਪਾਰਟੀ ਵਾਲਿਆਂ ਨੇ। ਆ ਹੁਣ ਜ਼ਰੂਰ ਡਰਾਮਾ ਜਿਹਾ ਰਚਤਾ ਇੱਕ ਉਹਨੂੰ ਹਰਾਸਮੈਂਟ ਦਾ। ਇਹ ਹੀ ਨਹੀਂ ਪਤਾ ਹੈਗਾ ਕਿ ਇਹ ਪੰਜ ਸੌ ਚਾਲੀ ਕਰੋੜ ਦਾ ਕਦੇ ਕਹਿ ਦਿੰਦੇ ਨੇ ਕਿ ਹਾਂ ਉਹਦਾ ਇਨਕਮ ਜਿਹੜੀ ਹੈਗੀ ਹੈ ਉਹਦੇ ਬਾਰੇ, ਜਾਂ ਫਿਰ ਨਸ਼ਿਆਂ ਦਾ। ਹੁਣ ਇਹ ਸਾਨੂੰ ਇਹ ਦੱਸ ਦੇਣ ਆਮ ਕਿ ਕਿਸ ਕਿਸ ਬੇਸ ਤੇ ਇਹਨਾਂ ਨੇ ਉਹ ਕੀਤਾ ਹੈਗਾ, ਪਰਚਾ ਕੀਤਾ ਹੈਗਾ। ਇਹ ਚੀਜ਼
ਜਦੋਂ ਪਾਰਟੀ ਛੱਡੀ ਸੀ, ਤੁਹਾਡੇ ਕੋਈ ਜਿਹੜੇ ਸਨੇਹੀ ਹੁੰਦੇ ਆ, ਨਾਲ ਦੇ ਹੁੰਦੇ ਆ, ਯਾਰ ਮਿੱਤਰ ਦੋਸਤ ਹੁੰਦੇ ਆ, ਪਰਿਵਾਰਕ ਮੈਂਬਰ, ਉਹਨਾਂ ਨੇ ਕਿਸੇ ਨੇ ਕਿਹਾ ਨਹੀਂ ਕਿ ਜਿਹੜੀ ਬੇੜੀ ਡੁੱਬਣ ਵਾਲੀ ਆ ਉਹਦੇ ਤੋਂ ਛਲਾਂਗ ਮਾਰੀ ਆ ਤੇ ਡੁੱਬੀ ਹੋਈ ਬੇੜੀ 'ਚ ਛਲਾ ਬਹਿ ਗਏ ਜਾ ਕੇ?
ਜੀ। ਨਹੀਂ ਦੇਖੋ, ਚਲੋ ਕਹਿਣ ਲਈ ਤਾਂ ਬਥੇਰੇ ਹੁੰਦੇ ਆ, ਪਰ ਮੈਂ ਤਾਂ ਇਹੀ ਕਹੂੰਗੀ ਜਿਹੜੇ ਆਪਣੇ ਪੰਜਾਬੀਆਂ ਨੂੰ ਇਹੀ ਕਹੂੰਗੀ ਕਿ ਇਹ ਪਾਰਟੀ ਹੈਗੀ ਜਿਹੜੀ ਸ਼੍ਰੋਮਣੀ ਅਕਾਲੀ ਦਲ, ਇਹ ਆਪਣੇ ਪੰਜਾਬ ਪੱਖੀ ਪਾਰਟੀ ਹੈ ਤੇ ਪੰਜਾਬ ਦਾ ਭਲਾ ਕਰੂਗੀ, ਤੇ ਸਾਰੇ ਤੁਸੀਂ ਇਸ ਪਾਰਟੀ ਨੂੰ ਅੱਗੇ ਲੈ ਕੇ ਆਓ।
ਦੋ ਤਿੰਨ ਵਿਧਾਇਕ ਨੇ, ਉਹ ਵੀ ਸਾਰਿਆਂ ਦੇ ਮੂੰਹ ਅੱਗ ਅਲੱਗ-ਅਲੱਗ ਨੇ, ਦੋ ਤਿੰਨ ਵਿਧਾਇਕਾਂ ਤੋਂ ਬਾਹਠ ਕਿਵੇਂ ਹੋਣਗੇ?
ਨਹੀਂ ਹੋ ਜਾਣ। ਇਹ ਹੈ ਕਿ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਆਪਾਂ ਨੂੰ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ। ਜੇ ਤੁਸੀਂ ਆਪਣੇ ਪੰਜਾਬ ਦਾ ਭਲਾ ਸੋਚਦੇ ਹੋ, ਪੰਜਾਬ ਦੇ ਲਈ ਕੁਝ ਕੰਮ ਕਰਨਾ ਚਾਹੁੰਦੇ ਹੋ ਸੱਚੇ ਮਨੋਂ, ਤਾਂ ਤੁਸੀਂ ਬਿਨਾਂ ਕਿਸੇ ਲਾਲਚ ਦੇ ਅੱਗੇ ਆਓ ਔਰ ਆਪਣੇ ਪੰਜਾਬ ਲਈ ਕੰਮ ਕਰੋ। ਇਹਦੇ ਲਈ ਇਹ ਨਹੀਂ ਹੈ ਕਿ ਹਾਂ ਆਪਣੇ ਪਰਸਨਲ ਲਾਲਚ ਨੂੰ, ਪਰਸਨਲ ਲਾਲਚ ਮੈਂ ਵੀ ਕਰ ਸਕਦੀ ਸੀਗੀ, ਮੇਰੇ ਕੋਲੇ ਵੀ ਬਹੁਤ ਵਧੀਆ ਓਪਰਚੁਨਿਟੀ ਸੀਗੀਆਂ, ਪਰ ਮੈਂ ਇਹਨਾਂ ਚੀਜ਼ਾਂ ਨੂੰ ਨਹੀਂ, ਮੈਂ ਪੰਜਾਬ ਨੂੰ ਅੱਗੇ ਰੱਖਿਆ। ਪੰਜਾਬ ਨੂੰ ਅੱਗੇ ਰੱਖ ਕੇ ਅਸੀਂ ਪੰਜਾਬ ਦੇ ਭਲੇ ਵਾਸਤੇ ਦਾ ਕੰਮ ਕਰਨਾ ਹੈਗਾ, ਪੰਜਾਬ ਦੇ ਵਿਕਾਸ ਵਾਸਤੇ ਕੰਮ ਕਰਨਾ, ਆਪਣੇ ਯੂਥ ਵਾਸਤੇ ਕੰਮ ਕਰਨਾ। ਅੱਜ ਯੂਥ ਸਾਡਾ ਬਾਹਰਲੇ ਦੇਸ਼ਾਂ ਦਾ ਰੁੱਖ ਕਰ ਰਿਹਾ ਹੈਗਾ, ਇਹੀ ਸਾਡੇ ਯੂਥ ਨੂੰ ਪੰਜਾਬ 'ਚ ਨੌਕਰੀਆਂ ਮਿਲਣ, ਵਧੀਆ ਨੌਕਰੀਆਂ ਮਿਲਣ, ਤਾਂ ਕਿਉਂ ਨਾ ਪੰਜਾਬ ਦੇ ਵਿੱਚ ਯੂਥ ਇੱਥੇ ਰਹੂਗਾ, ਠੀਕ ਹੈ ਨਾ।
ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਬਾਹਰੋਂ ਬੱਚੇ ਆ ਰਹੇ ਨੇ, ਇੱਥੇ ਨੌਕਰੀਆਂ ਦੇ ਰਹੇ ਅਸੀਂ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ।
ਉਹ ਤਾਂ ਹੁਣ ਮਾਨ ਸਾਹਿਬ ਨੇ ਪਤਾ ਨਹੀਂ ਕਿਹਨੂੰ ਦਿੱਤੀਆਂ ਨੇ ਕਿਹਨੂੰ ਨਹੀਂ। ਮੈंने ਤਾਂ ਹਾਲੇ ਤੱਕ ਇਹ ਦੇਖਿਆ ਅਦਰ ਸਟੇਟਸ ਵਾਲਿਆਂ ਨੂੰ, ਦਿੱਲੀ ਵਾਲਿਆਂ ਨੂੰ ਇੱਥੇ ਲਿਆ ਕੇ ਬਿਠਾ ਰੱਖਿਆ ਉਹਨਾਂ ਨੇ। ਮੇਰੇ ਖਿਆਲ 'ਚ ਦੋ ਸੌ ਪੱਚੀ ਜਿਹੜੀਆਂ ਹੋਈਆਂ ਨੇ ਸੀਐਮ ਆਫਿਸ ਦੇ ਵਿੱਚ ਹੀ ਬੈਠੇ ਨੇ, ਕਿੰਨੇ ਕਿੰਨੇ ਭਰਤੀਆਂ ਇਹ ਦਿੱਲੀ, ਯੂਪੀ, ਬਿਹਾਰ ਵਾਲਿਆਂ ਦੀਆਂ ਹੀ ਹੋ ਰਹੀਆਂ ਨੇ। ਆਰਟੀਆਈ ਪਾਈ ਸੀਗੀ, ਉਹਦੇ ਵਿੱਚ ਤਾਂ ਸਾਨੂੰ ਕੋਈ ਉਹ ਮਿਲਿਆ ਨਹੀਂ ਹੈਗਾ ਜਵਾਬ ਕਿ ਕਿੰਨੇ ਪੰਜਾਬੀਆਂ ਨੂੰ ਸਾਡਿਆਂ ਨੂੰ ਮਿਲੀਆਂ ਨੇ। ਪੰਜਾਬੀ ਤਾਂ ਉਵੇਂ ਹੀ ਰੋ ਰਹੇ ਨੇ, ਪੰਜਾਬੀ ਤਾਂ ਕਹਿੰਦੇ ਨੇ ਸਾਨੂੰ ਉਹ ਮਿਲ ਗਏ ਲੈਟਰ, ਕਿਹੜੇ ਅਪਾਇੰਟਮੈਂਟ ਲੈਟਰਸ ਮਿਲ ਗਏ, ਸਾਡੀਆਂ ਭਰਤੀਆਂ ਨਹੀਂ ਹੋਈਆਂ ਹੈਗੀਆਂ। ਇਹ ਤਾਂ ਇਹ ਦਿਖਾਵੇ ਨੇ। ਇਹ ਕਹਿਣਾ, ਮੈਂ ਅੱਜ ਕਹਿ ਦਿੰਦੀ ਹਾਂ ਕਿ ਤਰਵੰਜਾ ਹਜ਼ਾਰ ਨੌਕਰੀਆਂ ਜੀ ਮੈਂ ਦੇ ਦਿੱਤੀਆਂ, ਇਹ ਤਾਂ ਗਰਾਊਂਡ ਰਿਐਲਿਟੀ ਤੇ ਦੇਖੋ ਨਾ ਜਾ ਕੇ ਕਿ ਕੀ ਕਿੰਨਿਆਂ ਨੂੰ ਨੌਕਰੀਆਂ ਮਿਲੀਆਂ ਨੇ, ਕਿਹੜੇ ਖੁਸ਼ ਨੇ, ਕਿਹੜੇ ਉਹ ਨੇ।
ਮੇਰਾ ਲਾਸਟ ਸਵਾਲ ਹੈ, ਅਕਾਲੀ ਦਲ ਤੇ ਆ ਜਾਂਦੇ ਹਾਂ। ਅਕਾਲੀ ਦਲ ਤੁਹਾਡੀ ਨਵੀਂ ਪਾਰਟੀ ਹੈ, ਦੋ ਧੜੇ ਨੇ, ਬਰਾਬਰ ਦੇ ਧੜੇ ਨੇ, ਤੁਹਾਨੂੰ ਦੋਨਾਂ ਧੜਿਆਂ ਚੋਂ ਕਿਹੜਾ ਲੱਗਦਾ, ਕਿਹੜਾ ਦੋਨੇ ਇਕੱਠੇ ਹੋ ਜਾਣਗੇ ਜਾਂ ਅਗਵਾਈ ਕਿਹੜਾ ਕਰਦਾ ਨਜ਼ਰ ਆਉਂਦਾ?
ਦੇਖੋ, ਮੈਂ ਤਾਂ ਇਸ ਟਾਈਮ ਇਹੀ ਕਹੂੰਗੀ ਕਿ ਧੜੇਬਾਜ਼ੀ ਨੂੰ ਆਪਾਂ ਨੂੰ ਦੂਰ ਕਰਕੇ ਆਪਾਂ ਨੂੰ ਸਾਰੇ ਇਕੱਠੇ ਹੋਣਾ ਚਾਹੀਦਾ ਜੇ ਆਪਾਂ ਪੰਜਾਬ ਦਾ ਭਲਾ ਚਾਹੁੰਦੇ ਹਾਂ, ਚਾਹੇ ਉਹ ਆਪਣੇ ਰੱਖੜਾ ਸਾਹਿਬ ਵਾਲਾ ਧੜਾ ਹੈ, ਚਾਹੇ ਉਹ ਬਾਦਲ ਸਾਹਿਬ ਵਾਲਾ ਹੈ। ਇਹ ਹੈ ਕਿ ਦਿਲ ਵੱਡੇ ਕਰਕੇ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ, ਹੋਣਾ ਪੈਣਾ ਪੰਜਾਬ ਨੂੰ। ਆਪਣੇ ਜਿਹੜੇ ਹਿੱਤ ਨੇ, ਆਪਣੇ ਆਪਣੇ ਲਈ ਖੁਦ ਲਈ ਸੋਚਣਾ ਉਹ ਛੱਡ ਦੇਣਾ, ਛੱਡ ਕੇ ਇਕੱਠੇ ਹੋ ਜਾਓ ਪੰਜਾਬ ਦੇ ਲਈ, ਬਸ ਇਹੀ ਕਹਿਣਾ ਚਾਹੂੰਗੀ ਮੈਂ ਤਾਂ।
ਇਹ ਸਾਡੇ ਨਾਲ ਪ੍ਰੀਤੀ ਮਲਹੋਤਰਾ ਸੀਗੇ, ਜਿਹੜੇ ਆਮ ਆਦਮੀ ਪਾਰਟੀ ਦੇ ਸਾਬਕਾ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ, ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਕਹਿੰਦੇ ਕਿ ਸਾਡੇ ਨੂੰ ਆਪਣੇ ਮੁਫਾਦ ਛੱਡ ਕੇ ਪੰਜਾਬ ਹਿੱਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਨੂੰ ਇਕਜੁੱਟ ਹੋਣਾ ਚਾਹੀਦਾ ਤਾਂ ਜੋ ਪੰਜਾਬ ਤਰੱਕੀ ਵੱਲ, ਖੁਸ਼ਹਾਲੀ ਵੱਲ ਵੱਧ ਸਕੇ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ। ਕੈਮਰਾਮੈਨ ਹੈਪੀ ਦੇ ਨਾਲ ਰਵੀ ਭਾਟੀਆ।